ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਤੇ ਲਗਾਤਾਰ ਨਵੇਂ ਮੁੱਦੇ ਨੂੰ ਲੈ ਕੇ ਉਹ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ ਤੇ ਅੱਜ ਵੀ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ ਤੇ ਕਿਹਾ ਗਿਆ ਹੈ, ਪੰਜਾਬੀਓ ਤੁਸੀਂ ਕਦੋਂ ਤੱਕ ਚੁੱਪ ਰਹੋਗੇ? ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਨੇ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਪੰਜਾਬੀਆਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਪਰ ਉਹ ਸਾਰੇ ਦਾਅਵੇ ਖੋਖਲੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਰਾਜ ਸਭਾ ਦੇ ਮੈਂਬਰ ਦੂਜੇ ਸੂਬਿਆਂ ਚੋਂ ਲਾਏ ਗਏ ਤਾਂ ਉਦੋਂ ਵੀ ਨਹੀਂ ਕੋਈ ਬੋਲਿਆ ਤੇ ਹੁਣ ਵੀ ਉਹਨਾਂ ਕਿਹਾ ਹੈ ਕਿ ਬਾਹਰੀ ਸੂਬਿਆਂ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਕੁਰਸੀਆਂ ਦਿੱਤੀਆਂ ਜਾ ਰਹੀਆਂ ਨੇ, ਇਹ ਕਿਉਂ? ਹੋਰ ਕੀ ਕੁਝ ਕਿਹਾ ਤੁਹਾਨੂੰ ਵੀ ਸੁਣਾਉਂਦੇ ਆ।
ਕੱਲ ਕਾਫੀ ਲੋਕਾਂ ਨੇ ਇਸ ਗੱਲ ਤੇ ਟਵੀਟ ਵੀ ਕੀਤਾ, ਦਾਸ ਨੇ ਵੀ ਕੀਤਾ ਸੀ। ਸਾਧ ਸੰਗਤ ਜੀ, ਮੈਂ ਇੰਪੋਰਟੈਂਟ ਜਿਹੜਾ ਮੈਂ ਸਵਾਲ ਅੱਜ ਪੰਜਾਬ ਦੇ ਲੋਕਾਂ ਅੱਗੇ ਜਾਂ ਗੱਲ ਆਪ ਦੀ ਰੱਖਣਾ ਚਾਹੁੰਦਾ ਕਿ ਸਾਨੂੰ ਹਿਸਟਰੀ ਕਿਸ ਤਰ੍ਹਾਂ ਜੱਜ ਕਰੂਗੀ, ਕਿ ਲੋਕ, ਆਉਣ ਵਾਲੀ ਪੀੜ੍ਹੀ ਸਾਨੂੰ ਇਸ ਗੱਲ ਲਈ ਮਾਫ ਕਰੂਗੀ ਕਿ ਅਸੀਂ ਸਾਇਲੈਂਟ ਸਪੈਕਟੇਟਰ ਬਣ ਕੇ ਰਹਿ ਗਏ ਜੋ ਪੰਜਾਬ 'ਚ ਅੱਜ ਹਾਲਾਤ ਬਣੇ ਹੋਏ। ਦੇਖੋ, ਪੰਜਾਬ ਦੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਬਦਲਾਵ ਦੇ ਨਾਂ ਤੇ ਅਰਵਿੰਦ ਕੇਜਰੀਵਾਲ ਨੂੰ ਔਰ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਦਿੱਤੀਆਂ, ਮਗਰ ਕੀ ਇਸ ਬਦਲਾਵ ਲਈ ਦਿੱਤੀਆਂ ਸੀ? ਜਿੰਨੇ ਵੀ ਵਾਅਦੇ, ਚਾਹੇ ਉਹ ਕਰਪਸ਼ਨ ਸੀ, ਚਾਹੇ ਉਹ ਲਾਅ ਐਂਡ ਆਰਡਰ the situation ਸੀ, ਚਾਹੇ ਉਹ ਪੰਜਾਬੀਆਂ ਨੂੰ ਨੌਕਰੀ ਦੇਣ ਦੀ ਗੱਲ ਸੀ, ਗੱਲ ਹਰ ਵੇਲੇ ਇਹ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਰੱਖ ਕੇ ਕਰਦੇ ਸਨ। ਮਗਰ ਅਸਲੀਅਤ ਕੀ ਹੈ? ਅਸਲੀਅਤ ਇਹ ਹੈ ਕਿ ਇੱਕ ਢੋਂਗ ਸੀ, ਝੂਠ ਸੀ, ਫਰਾਡ ਸੀ ਔਰ ਅੱਜ ਇਹ ਸਾਰੀ ਗੱਲਾਂ ਸਾਬਤ ਹੋ ਰਹੀਆਂ ਨੇ। ਜਿਹੜਾ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਪੰਜਾਬੀ ਜਿਹੜੀ ਖੁਦ ਮੁਖਤਿਆਰੀ ਦੀ ਗੱਲ ਕਰਦੇ ਆ ਕਿ ਅਸੀਂ ਆਪ ਦੇ ਫੈਸਲੇ ਆਪ ਕਰਨੇ ਆ, ਅਸੀਂ ਸੈਲਫ ਡਿਟਰਮੀਨੇਸ਼ਨ, ਪੰਜਾਬੀ ਬਾਰਡਰ ਦੇ ਇਹ ਬਹਾਦਰ ਲੋਕ ਜਿਨ੍ਹਾਂ ਨੇ ਇੱਕ ਜੰਗ ਨਹੀਂ ਅਨੇਕਾਂ ਜੰਗਾਂ 'ਚ ਦੁਸ਼ਮਣਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਦੇਸ਼ ਦੀ ਆਜ਼ਾਦੀ ਖਾਤਰ, ਦੇਸ਼ ਦੇ ਅਨਾਜ ਦੇ ਭੰਡਾਰ 'ਚ ਜਾਂ ਜਦ ਜਦ ਚੁਣੌਤੀਆਂ ਆਈਆਂ ਨੇ ਇਸ ਦੇਸ਼ ਨੂੰ ਜਾਂ ਇਨਸਾਨੀਅਤ ਨੂੰ, ਪੰਜਾਬੀਆਂ ਦਾ ਰੋਲ ਨੂੰ ਦੁਨੀਆ ਨੇ ਸਲਾਮ ਕੀਤਾ। ਅਫਸੋਸ ਦੀ ਗੱਲ ਕਿ ਅੱਜ ਪੰਜਾਬ ਦੇ ਹਿੱਤਾਂ 'ਚ ਕਿਸ ਤਰੀਕੇ ਨਾਲ ਡਾਕੇ ਮਾਰੇ ਜਾ ਰਹੇ ਆ ਔਰ ਅਸੀਂ ਚੁੱਪ ਕਰਕੇ ਬੈਠੇ ਆ। ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਸ਼੍ਰੋਮਣੀ ਅਕਾਲੀ ਦਲ, ਕਾਂਗਰਸੀ ਦੀਆਂ ਸਰਕਾਰਾਂ ਲੱਖ ਮਾੜੀਆਂ ਹੋਣੀਆਂ ਮੇਰੇ ਵੀਰੋ, ਮੈਂ ਮੰਨਦਾ ਕਮੀ ਪੇਸ਼ੀਆਂ ਰਹਿ ਗਈਆਂ ਹੋਣੀਆਂ, ਮਗਰ ਇਸ ਕਿਸਮ ਦੀ ਨਲਾਇਕੀ ਜੋ ਅੱਜ ਦੀ ਸਰਕਾਰ ਵਿਖਾ ਰਹੀ ਹੈ, ਇਸ ਕਿਸਮ ਦਾ ਫਰਾਡ, ਝੂਠ, ਕੁਫਰ ਜੋ ਭਗਵੰਤ ਮਾਨ ਵੱਲੋਂ ਜਾਂ ਕੇਜਰੀਵਾਲ ਵੱਲੋਂ ਵੇਚਿਆ ਜਾ ਰਿਹਾ, ਬੋਲਿਆ ਜਾ ਰਿਹਾ, ਇਹ ਜਿਹੇ ਹਾਲਾਤ ਕਦੇ ਨਹੀਂ ਬਣੇ ਸੀ। ਕਿ ਪੰਜਾਬ ਦੇ ਪਾਣੀਆਂ ਦੀ ਰਖਵਾਲੀ ਇਹ ਦਿੱਲੀ ਵਾਲੇ ਕਰ ਸਕਦੇ? ਡਰਾਮਾ ਕਰਦੇ ਰੋਜ਼ ਜਾ ਕੇ BBMB ਤੇ। ਤੁਸੀਂ ਸਮਝਦੇ ਹੋ ਜਿਹੜਾ ਪਿਛਲੇ 3 ਸਾਲ ਕੇਜਰੀਵਾਲ ਦੇ ਅੱਗੇ ਨਹੀਂ ਬੋਲਿਆ, ਜਦੋਂ ਕੇਜਰੀਵਾਲ ਕਹਿੰਦਾ ਸੀ ਕਿ ਪੰਜਾਬ ਦਾ ਪਾਣੀ ਦਿੱਲੀ ਨੂੰ ਆਵੇ, ਸੁਸ਼ੀਲ ਗੁਪਤਾ ਜਿਹੜਾ ਇਹਨਾਂ ਦਾ ਮੈਂਬਰ ਰਾਜ ਸਭਾ ਇੰਚਾਰਜ ਸੀ ਹਰਿਆਣੇ ਦਾ, ਜਿਹੜਾ ਕਹਿੰਦਾ ਸੀ ਸਰਕਾਰ ਬਣ ਲੈਣ ਦਿਓ ਹਰਿਆਣੇ 'ਚ, ਪੰਜਾਬ 'ਚ ਸਾਡੀ ਅੱਗੇ ਸਰਕਾਰ ਹੈ, ਇਹਨਾਂ SYL 'ਚੋਂ ਪਾਣੀ ਨਿਕਲੂਗਾ, ਹਰਿਆਣੇ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ, ਦਿੱਲੀ ਤੱਕ ਪਹੁੰਚਾਵਾਂਗੇ। Can you ever believe ਕਿ ਇਹ ਲੋਕ ਪੰਜਾਬ ਨੂੰ ਸੱਚੇ ਹੋਣਗੇ? ਕੱਲ ਕਮਾਲ ਹੋ ਗਈ। ਪਹਿਲਾਂ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਪੰਜਾਬ ਤੋਂ ਬਾਹਰ ਹੀ ਲਏ, ਬੜਾ ਰੌਲਾ ਪਿਆ ਕਿ ਇਹ ਪੰਜਾਬ ਦੇ ਮੁੱਦੇ ਕਦੇ ਚੁੱਕਣਗੇ? ਨਹੀਂ ਭਾਈ, ਉਹ ਸੱਚ ਸਾਬਤ ਹੋਇਆ, ਨਹੀਂ ਚੁੱਕੇ। ਕੱਲ ਤਾਂ ਕਮਾਲ ਹੀ ਹੋ ਗਈ, ਇੱਕ ਟੈਕਨੀਕਲ ਪੋਸਟ ਤੇ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ, ਜਿੱਥੇ ਇੰਜੀਨੀਅਰ ਦੀ ਡਿਗਰੀ ਹੋਣੀ ਜ਼ਰੂਰੀ ਹੈ, ਕਿ ਪੰਜਾਬ 'ਚ ਕੋਈ ਇਹੋ ਜਿਹਾ ਬਸ਼ਿੰਦਾ ਨਹੀਂ ਸੀ? ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ ਕਿਉਂ ਇਹਨਾਂ ਨੇ ਬਾਹਰਲਾ ਲਾਇਆ, ਕੇਜਰੀਵਾਲ ਸਾਹਿਬ ਨੇ ਆਪਣਾ ਬੰਦਾ ਲਾਇਆ ਦਿੱਲੀ ਤੋਂ। ਇੱਕ ਗੱਲ ਤਾਂ ਸਾਬਤ ਹੋ ਗਈ ਕਿ ਪੰਜਾਬ 'ਚ ਸਾਰੇ ਨਲਾਇਕ, ਕੋਈ ਲਾਇਕ ਇਹਨਾਂ ਨੂੰ ਦੱਸਿਆ ਨਹੀਂ। ਦੂਜਾ ਇਸ ਲਈ ਲਾਇਆ ਕਿ they want to control industry, industrialist ਨੂੰ ਉਹਨਾਂ ਦੀ ਸੰਘੀ ਨੱਪ ਕੇ ਪੈਸੇ ਕਢਾਉਣਾ ਚਾਹੁੰਦੇ, ਇਸ ਲਈ ਲਾਇਆ, ਪੈਸੇ ਕਮਾਉਣ ਦਾ ਜਰੀਆ ਬਣ ਗਿਆ ਹੈ। ਦੂਜਾ ਆ ਦੀਪਕ ਚੌਹਾਨ, ਕੀ ਪ੍ਰਾਪਤੀ ਹੈ ਭਾਈ ਯੂਪੀ ਵਾਲੇ ਦੀ? ਸਿਰਫ ਇਹ ਕਿ ਇਹ ਸੰਦੀਪ ਫਾਟਕ ਦਾ ਪੀਏ ਹੈ? ਕੀ ਪੰਜਾਬ ਐਡਾ ਡਿੱਗ ਜੂ? ਔਰ ਕੇਜਰੀਵਾਲ ਸਾਹਿਬ, ਕੀ ਭਗਵੰਤ ਮਾਨ ਐਡਾ ਨਿਕੰਮਾ, ਐਡਾ ਕੰਪਰੋਮਾਈਜ਼ਡ ਹੈ? ਔਰ ਲੋਕ ਇਹ ਗੱਲ ਕਹਿੰਦੇ ਨੇ ਕਿ ਵੀ ਭਗਵੰਤ ਮਾਨ ਦੀ ਕੋਈ ਇਹੋ ਜਿਹੇ ਸਬੂਤ, ਕੋਈ ਵੀਡੀਓ, ਕਿਉਂਕਿ ਸਭ ਨੂੰ ਪਤਾ ਖਾਣ ਪੀਣ ਦਾ ਆਦੀ ਆ, ਸਭ ਨੂੰ ਪਤਾ ਚੌਹਾਲ ਡੈਮ ਦੇ ਰੌਲੇ, ਜਰਮਨੀ ਦੇ ਜਹਾਜ਼ ਚੜ੍ਹਨ ਦੇ ਰੌਲੇ, ਹੋਰ ਬੜੇ ਰੌਲੇ ਨੇ, ਕਿ ਉਹ ਇਹਨੂੰ ਦਿਖਾ ਕੇ ਉਹ ਚੀਜ਼ਾਂ ਡਰਾ ਲਿਆ ਗਿਆ ਔਰ ਇਹ ਘੁੱਗੀ ਮਾਰੀ ਜਾਂਦਾ, ਅੱਖਾਂ ਮੀਟ ਕੇ ਅੰਗੂਠੇ ਲਾਈ ਜਾਂਦਾ ਕਿ ਜਿਹੜਾ ਮਰਜ਼ੀ ਕਰ ਲੋ, ਮੇਰਾ ਸੱਚ ਲੋਕਾਂ ਅੱਗੇ ਨਾ ਦੱਸਿਓ, ਨਹੀਂ ਤਾਂ ਮੇਰਾ ਕੀ ਬਣੂ। ਰੌਲਾ ਇਸ ਗੱਲ ਦਾ ਵੀ ਪੈਂਦਾ ਕਿ ਬਹੁਤ ਪੈਸੇ ਬਣਾਏ ਗਏ ਆ ਮਾਈਨਿੰਗ ਦੇ ਥਰੂ, ਹੋਰ ਮਹਿਕਮਿਆਂ ਦੇ ਥਰੂ, ਤੇ ਆਸਟ੍ਰੇਲੀਆ ਦੇ ਰੌਲੇ ਪੈਂਦੇ, ਬੜਾ ਕੁਝ ਹੈ। ਇਹ ਸਭ ਕੁਝ ਜਾਂਚ 'ਚ ਅਗਲੇ ਆਉਣ ਵਾਲੇ ਸਮੇਂ 'ਚ ਆ ਜਾਣਾ। ਮਗਰ ਕੀ we will be, ਪੰਜਾਬੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ will be silent spectator, ਚੁੱਪ ਕਰਕੇ ਵੇਖੀ ਜਾਵਾਂਗੇ? ਨਹੀਂ ਭਾਈ, ਗੁਰੂ ਸਾਹਿਬਾਨਾਂ ਨੇ ਤੁਹਾਨੂੰ ਚੁੱਪ ਕਰਕੇ ਧੱਕੇਸ਼ਾਹੀ, ਧੋਖਾ ਇਹ ਬਰਦਾਸ਼ਤ ਕਰਨ ਨੂੰ ਨਹੀਂ ਕਿਹਾ। ਜਾਗੋ। ਵੈਭਵ ਕੁਮਾਰ ਵਰਗੇ, ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦਾ, ਜੋ ਪੰਜਾਬ ਚਲਾ ਰਿਹਾ। ਸ਼ਰਾਬ ਦੇ ਘੁਟਾਲੇ ਦਾ ਸਿਸੋਦੀਆ, ਜੈਨ, ਵਿਜੇ ਨਾਇਰ, ਉਹ ਪੰਜਾਬ ਚਲਾ ਰਹੇ ਆ। ਕੀ ਇਹ ਪੰਜਾਬ ਦੀ ਰਖਵਾਲੀ ਕਰ ਸਕਣਗੇ? ਰਕੇਸ਼ ਕੁਮਾਰ ਗੋਇਲ, ਚੇਅਰਮੈਨ ਰੇਰਾ, ਜ਼ਮੀਨਾਂ ਦੀ ਜਿੰਨੀਆਂ ਕਾਲੋਨੀਆਂ ਪਾਸ ਹੋਣੀਆਂ, ਉਹ ਬੰਦਾ ਲਾਤਾ ਦਿੱਲੀ ਦਾ, ਆਪਦਾ ਮੁੱਛ ਦਾ ਵਾਲ ਕਿ ਮੇਰੇ ਤੋਂ ਬਗੈਰ ਪੱਤਾ ਨਾ ਹਿਲੇ, ਜਿਵੇਂ ਮਰਜ਼ੀ ਸੰਗੀ ਨੱਪੀ ਜਾਵਾਂ ਡਿਵੈਲਪਰਾਂ ਦੀ। ਸਤਿਆ ਗੋਪਾਲ ਚੇਅਰਮੈਨ ਰੇਰਾ, ਰਕੇਸ਼ ਕੁਮਾਰ ਗੋਇਲ, ਆਦਿਲ ਆਜ਼ਮੀ, ਡਾਕਟਰ ਸਤਬੀਰ ਬੇਦੀ ਜਿਹੜਾ chairperson Punjab school education board ਲਾਤਾ ਸੀਗਾ। ਬੜੀ ਲੰਮੀ ਲਿਸਟ। ਏਜੀ ਦਫ਼ਤਰ 'ਚ law professionals, member parliament Sushil Kumar Gupta, yoga instructor. ਮੈਂ ਲਿਸਟ ਲੈਣ ਲੱਗਿਆ, ਇਹ ਨੈਵਰ ਐਂਡਿੰਗ ਲਿਸਟ ਹੈ। ਇਸ ਲਈ ਅੱਜ ਮੈਂ ਅਪੀਲ ਕਰਦਾ ਕਿ ਅੱਜ ਪੰਜਾਬੀਓ ਜਾਗੋ। 3.5 ਸਾਲ you have ਟੋਲਰੇਟਡ ਹਰ ਕਿਸਮ ਦਾ ਝੂਠ। ਅੱਜ ਮੌਕਾ, ਹਰ ਗਲੀ 'ਚ ਘੇਰੋ, ਹਰ ਕੂਚੇ ਕੂਚੇ 'ਚ ਘੇਰੋ ਔਰ ਇਹਨਾਂ ਨੂੰ ਕਹੋ ਕਿ ਪੰਜਾਬੀਆਂ ਨੇ ਜੇ ਤੁਹਾਡੇ ਤੇ ਵਿਸ਼ਵਾਸ ਕੀਤਾ ਨਾ, ਤੇ ਜੇ ਪੰਜਾਬੀਆਂ ਨੂੰ ਕੋਈ ਧੋਖਾ ਦਿੰਦਾ, ਧੱਕਾ ਕਰਦਾ, ਝੂਠ ਬੋਲਦਾ, ਤੇ ਪੰਜਾਬੀਆਂ 'ਚ ਇੰਨੀ ਹਿੰਮਤ, ਇੰਨਾ ਜਜ਼ਬਾ, ਇੰਨੀ ਗੁਰੂ ਦੀ ਬਖਸ਼ਿਸ਼ ਜ਼ਰੂਰ ਹੈ ਕਿ ਫਿਰ ਉਹਨਾਂ ਨੂੰ ਬੰਦੇ ਦਾ ਪੁੱਤ ਬਣਾਉਣ ਦੀ ਵੀ ਸਮਰੱਥਾ ਰੱਖਦੇ ਆ। ਇਸ ਲਈ ਇਹ ਗੱਲ ਤੁਹਾਡੀ ਆਉਣ ਵਾਲੀ ਪੀੜ੍ਹੀ ਦੀ ਹੈ, ਇਹ ਗੱਲ ਪੰਜਾਬ ਦੇ ਹਿੱਤਾਂ ਦੀ ਤੇ ਹੱਕਾਂ ਦੀ ਹੈ। ਕੇਵਲ ਤੇ ਕੇਵਲ ਖਾਕੀ ਵਰਦੀ ਅੱਗੇ, ਜਿਹੜੀ ਵਰਦੀ ਦੀ ਤਨਖਾਹ ਤੁਸੀਂ ਦਿੰਦੇ ਹੋ, ਉਹਨਾਂ ਦੇ ਡੰਡੇ ਤੋਂ ਨਾ ਡਰੋ, ਲੜਾਈ ਲੜੋ, ਇਕੱਠੇ ਹੋ ਔਰ ਪੰਜਾਬ ਦੇ ਫੈਸਲੇ ਪੰਜਾਬੀ ਕਰਨ। ਦਿੱਲੀ ਤੋਂ ਜਿਹੜੇ ਰਿਜੈਕਟ ਹੋਏ ਕੇਜਰੀਵਾਲ, ਦਿੱਲੀ ਤੋਂ ਰਿਜੈਕਟਡ ਮਾਲ ਸਾਰਾ ਆ ਕੇ ਪੰਜਾਬ ਦੇ ਕਦੇ ਹਿੱਤਾਂ ਦੀ ਗੱਲ ਨਹੀਂ ਕਰੂ, ਪੰਜਾਬ ਨੂੰ ਧੋਖਾ ਦਊ, ਪੰਜਾਬ ਦਾ ਨੁਕਸਾਨ ਕਰੂ। ਫੇਰ ਬਹਿ ਕੇ ਗੱਲ ਕਰੋਗੇ ਕਿ ਜੀ ਉਸ ਵੇਲੇ ਕਾਂਗਰਸ ਨੇ ਐ ਕਰਤਾ, ਫੇਰ ਕਹੋਗੇ ਉਸ ਵੇਲੇ ਆਮ ਆਦਮੀ ਪਾਰਟੀ ਨੇ ਇਸ ਤਰ੍ਹਾਂ ਕਰਤਾ। ਅੱਜ today time has come to take control of the situation. ਆਸ ਕਰੂੰਗਾ, ਉਮੀਦ ਕਰੂੰਗਾ ਕਿ ਪੰਜਾਬੀ ਹਰ ਜਗ੍ਹਾ ਇਹਨਾਂ ਦੇ ਇਹਨਾਂ ਗਲਤ ਫੈਸਲਿਆਂ ਦਾ ਵਿਰੋਧ ਕਰਨਗੇ ਔਰ ਇਹਨਾਂ ਨੂੰ ਐਕਸਪੋਜ਼ ਕਰਨਗੇ।
ਸੋ ਜਿੱਦਾਂ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਉੱਤੇ ਕੀ ਸਵਾਲ ਖੜੇ ਕੀਤੇ ਗਏ ਨੇ, ਉਹਨੇ ਕਿਹਾ ਕਿ ਸੂਬੇ ਦੀ ਸਰਕਾਰ ਨੂੰ ਦਿੱਲੀ ਤੋਂ ਚਲਾਇਆ ਜਾ ਰਿਹਾ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਤਾ ਨਹੀਂ ਕੀ ਮਜਬੂਰੀ ਹੈ ਜਿਹੜਾ ਉਹ ਨਹੀਂ ਬੋਲ ਰਹੇ। ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂ ਆਮ ਆਦਮੀ ਪਾਰਟੀ ਦਾ ਕੋਈ ਬੁਲਾਰਾ ਉਹਨਾਂ ਨੂੰ ਕੀ ਜਵਾਬ ਦਿੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।